ਦੋਸਤੋ, ਇਹ ਨੌਜਵਾਨ ਬਠਿੰਡਾ ਜ਼ਿਲ੍ਹੇ ਦੇ ਪਿੰਡ ਜਿਉਂਦ ਦਾ, ਸ਼ਗਨ ਇਹਦਾ ਨਾਮ ਹੈ। ਇਸ ਵਕਤ ਇਹ ਬਠਿੰਡਾ ਦੀ ਜੇਲ੍ਹ ਦੇ ਵਿੱਚ। ਕਸੂਰ ਇਹਦਾ ਇਹ ਹੈ ਕਿ ਆਦਰਸ਼ ਸਕੂਲ ਚੌਕੇ ਦੇ ਵਿੱਚ ਅਧਿਆਪਕਾਂ ਦੇ ਹੱਕਾਂ ਦੀ ਲੜਾਈ ਸੀ, ਠੇਕੇਦਾਰਾਂ ਦੀ ਲੁੱਟ ਖਿਲਾਫ ਲੜਾਈ ਸੀ, ਉਸ ਦੇ ਵਿੱਚ ਸੰਘਰਸ਼ ਦੇ ਵਿੱਚ ਜਾਂਦਾ ਹੈ ਤੇ ਪੁਲਿਸ ਇਹਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਹਦੇ ਨਾਲ ਕਈ ਹੋਰ ਕਿਸਾਨ ਆਗੂਆਂ ਤੇ ਅਧਿਆਪਕਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਬਾਕੀਆਂ ਨੂੰ ਸਮਝੌਤੇ ਤਹਿਤ ਛੱਡ ਦਿੱਤਾ ਜਾਂਦਾ ਹੈ, ਪਰ ਇਸ ਨੌਜਵਾਨ ਤੇ ਦੇ ਨਾਲ ਇੱਕ ਹੋਰ ਕਿਸਾਨ ਨੂੰ ਜੇਲ੍ਹ ਦੇ ਵਿੱਚ ਡੱਕ ਲਿਆ ਜਾਂਦਾ ਹੈ। ਅੱਜ ਲਗਭਗ ਸੱਤ ਤੋਂ ਅੱਠ ਮਹੀਨੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਹੋ ਗਏ ਹੈ, ਪਰ ਹਾਲੇ ਤੱਕ ਇਹਨਾਂ ਦੀ ਜ਼ਮਾਨਤ ਤੱਕ ਨਹੀਂ ਹੋਈ। ਸਭ ਤੋਂ ਵੱਡੀ ਦੁਖਦਾਇਕ ਗੱਲ ਇਹ ਹੈ ਕਿ ਇਸ ਨੌਜਵਾਨ ਦੀ ਮਾਤਾ ਦੀ ਡੈਥ ਦਸ ਤਰੀਕ ਦੀ ਹੋਈ ਹੋਈ ਹੈ, ਪਰ ਪੁਲਿਸ ਨੇ ਨਾ ਤਾਂ ਉਸ ਨੌਜਵਾਨ ਨੂੰ, ਪ੍ਰਸ਼ਾਸਨ ਨੇ, ਸਰਕਾਰ ਨੇ ਨਾ ਤਾਂ ਉਸ ਨੌਜਵਾਨ ਨੂੰ ਉਹਦੀ ਮਾਤਾ ਨੂੰ ਮਿਲਣ ਦਿੱਤਾ, ਨਾ ਉਸ ਨੂੰ ਹੁਣ ਮਰਨ ਤੋਂ ਬਾਅਦ ਵੀ ਮੋਢਾ ਦੇਣ ਲਈ ਛੁੱਟੀ ਮਿਲ ਰਹੀ ਹੈ, ਜੇਲ੍ਹ ਦੇ ਵਿੱਚੋਂ ਜ਼ਮਾਨਤ ਮਿਲ ਰਹੀ ਹੈ। ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਇੱਥੇ ਕਾਨੂੰਨ ਦੂਹਰਾ ਹੈ। ਬਲਾਤਕਾਰੀਆਂ, ਲੁਟੇਰਿਆਂ, ਦੇਸ਼ ਨੂੰ ਲੁੱਟਣ ਵਾਲਿਆਂ, ਡਾਕੂਆਂ ਲਈ ਕਾਨੂੰਨ ਵੱਖਰਾ ਹੈ, ਉਹਨਾਂ ਨੂੰ ਪੈਰੋਲਾਂ ਵੀ ਮਿਲਦੀਆਂ, ਜ਼ਮਾਨਤਾਂ ਵੀ ਮਿਲਦੀਆਂ ਤੇ ਬਰੀ ਵੀ ਕਰ ਦਿੱਤੇ ਜਾਂਦੇ ਆ। ਦੂਜੇ ਪਾਸੇ ਲੋਕ ਲੋਕਾਂ ਲਈ ਸੰਘਰਸ਼ ਕਰਨ ਵਾਲਿਆਂ ਲਈ ਇਸ ਤਰੀਕੇ ਦੇ ਕਾਨੂੰਨ ਹੈ। ਇਸ ਨੌਜਵਾਨ ਦੀ ਮਾਤਾ ਜਦੋਂ ਬਿਮਾਰ ਵੀ ਸੀ, ਹਸਪਤਾਲ ਦੇ ਵਿੱਚ ਵਿਲਕ ਰਹੀ ਸੀ, ਆਪਦੇ ਪੁੱਤ ਨੂੰ ਸ਼ਗਨੀ ਸ਼ਗਨੀ ਕਰ ਰਹੀ ਸੀ, ਕਿਉਂਕਿ ਪਿਆਰ ਨਾਮ ਨਾਲ ਸ਼ਗਨੀ ਲੈਂਦੀ ਸੀ, ਉਹ ਸ਼ਗਨੀ ਸ਼ਗਨੀ ਕਰਦੀ ਇਸ ਦੁਨੀਆ ਤੋਂ ਰੁਖਸਤ ਹੋ ਗਈ, ਪਰ ਇਹਨਾਂ ਹਾਕਮਾਂ ਨੂੰ, ਇਹਨਾਂ ਸਰਕਾਰਾਂ ਨੂੰ ਤਰਸ ਨਹੀਂ ਆਇਆ, ਇੱਕ ਪੁੱਤ ਨੂੰ ਉਹਦੀ ਮਾਂ ਨਾਲ ਨਹੀਂ ਮਿਲਾਇਆ ਗਿਆ। ਇਹ ਐਡਾ ਵੱਡਾ ਕਸੂਰ ਨਹੀਂ ਹੈ ਇਸ ਨੌਜਵਾਨ ਦਾ ਜਿਸ ਤਰੀਕੇ ਨਾਲ ਇਹਦੇ ਨਾਲ ਵਿਹਾਰ ਹੋ ਰਿਹਾ। ਲੋਕਾਂ ਲਈ ਸੰਘਰਸ਼ ਦੇ ਵਿੱਚ ਗਿਆ, ਸੰਘਰਸ਼ 'ਚ ਗਏ ਦੀ ਗ੍ਰਿਫਤਾਰੀ ਪੈ ਗਈ, ਪਰਚਾ ਪਾ ਦਿੱਤਾ, ਪਰ ਉਸ ਤੋਂ ਬਾਅਦ ਕੇਸ ਨੂੰ ਚਲਾਇਆ ਨਹੀਂ ਗਿਆ। ਪੁਲਿਸ ਜਾਣਬੁੱਝ ਕੇ ਕੇਸ ਨਹੀਂ ਚਲਾ ਰਹੀ ਕਿ ਕੇਸ ਚਲਾਵਾਂਗੇ ਤਾਂ ਕਾਨੂੰਨ ਮੁਤਾਬਕ ਇਹਨੂੰ ਜ਼ਮਾਨਤ ਜਿਹੜੀ ਆ ਉਹ ਮਿਲ ਜਾਣੀ ਹੈ। ਜਾਣਬੁੱਝ ਕੇ ਜੇਲ੍ਹ ਦੇ ਵਿੱਚ ਡੱਕਿਆ ਹੋਇਆ। ਕਸੂਰ ਸਿਰਫ ਇੰਨਾ ਹੈ ਕਿ ਇਹ ਸੰਘਰਸ਼ੀ ਨੌਜਵਾਨ ਹੈ, ਇਹ ਸੰਘਰਸ਼ਾਂ ਦੇ ਵਿੱਚ ਜਾਂਦਾ ਹੈ, ਲੋਕਾਂ ਦੇ ਹੱਕਾਂ ਦੇ ਲਈ ਆਵਾਜ਼ ਉਠਾਉਂਦਾ ਹੈ। ਜੌਂਦ ਪਿੰਡ ਦੀ ਜ਼ਮੀਨ ਦਾ ਮਸਲਾ ਹੋਵੇ, ਚੌਕੇ ਸਕੂਲ ਦੇ ਆਦਰਸ਼ ਸਕੂਲ ਦਾ ਮਸਲਾ ਹੋਵੇ, ਚੌਕੇ ਪਿੰਡ ਦੇ, ਉੱਥੇ ਜਾਂਦਾ ਹੈ। ਇਸੇ ਚੱਕਰ ਦੇ ਵਿੱਚ ਇਹਦੀ ਮਾਤਾ ਬਿਮਾਰ ਵੀ ਜਦੋਂ ਰਹੀ ਹੈ, ਪੁਲਿਸ ਨੇ ਉਦੋਂ ਵੀ ਮਿਲ ਨਹੀਂ ਦਿੱਤਾ ਜਾਂਦਾ। ਇੱਥੋਂ ਤੱਕ ਕਿ ਉਸੇ ਆਦੇਸ਼ ਹਸਪਤਾਲ ਦੇ ਵਿੱਚੋਂ ਕਹਿੰਦੇ ਇਹਦਾ ਮੈਡੀਕਲ ਹੋਇਆ ਤੇ ਉਸੇ 'ਚ ਇਹਦੀ ਮਾਤਾ ਦਾਖਲ ਸੀ, ਉਦੋਂ ਵੀ ਪੁਲਿਸ ਨੇ ਇੰਨਾ ਤਰਸ ਨਹੀਂ ਖਾਧਾ ਕਿ ਇਹਨੂੰ ਮਿਲਾ ਦਿੱਤਾ ਜਾਵੇ। ਕੀ ਇਹ ਮਨੁੱਖੀ ਅਧਿਕਾਰਾਂ ਦੇ ਹੱਕ ਵਾਲੀ ਗੱਲ ਹੈ? ਕੀ ਇਹ ਨੈਚੁਰਲ ਜਸਟਿਸ ਦੇ ਹੱਕ ਵਾਲੀ ਗੱਲ ਹੈ? ਕੀ ਇਸ ਨੌਜਵਾਨ ਦਾ ਐਡਾ ਕਸੂਰ ਹੈ? ਕੋਈ ਇਹ ਬਲਾਤਕਾਰੀ ਹੈ? ਕਿੱਡਾ ਕੁ ਵੱਡਾ ਕ੍ਰਿਮੀਨਲ ਹੈ ਇਹ, ਕਿੱਡਾ ਕੁ ਵੱਡਾ ਦੋਸ਼ੀ ਹੈ ਇਹ, ਜਿਹੜਾ ਇੱਕ ਪੁੱਤ ਨੂੰ ਉਹਦੀ ਮਾਂ ਨਾਲ ਨਹੀਂ ਮਿਲਾਇਆ ਗਿਆ ਤੇ ਅੰਤ ਮਾਂ ਇਸ ਦੁਨੀਆ ਤੋਂ ਰੁਖਸਤ ਹੋ ਗਈ ਤੇ ਉਹਨੂੰ ਮੋਢਾ ਦੇਣ ਲਈ ਵੀ ਇਸ ਨੂੰ ਛੁੱਟੀ ਨਹੀਂ ਦਿੱਤੀ।
ਇੱਥੇ ਵੱਡੇ ਵੱਡੇ ਗੈਂਗਸਟਰਾਂ, ਵੱਡੇ ਵੱਡੇ ਅਪਰਾਧੀਆਂ ਨੂੰ ਛੁੱਟੀਆਂ ਮਿਲ ਜਾਂਦੀਆਂ ਆਪਣੇ ਮਾਤਾ ਪਿਤਾ ਦੇ ਸੰਸਕਾਰ ਲਈ, ਪਰ ਇੱਕ ਨੌਜਵਾਨ ਜਿਹਦਾ ਕੋਈ ਕਸੂਰ ਵੀ ਨਹੀਂ, ਜਿਹਦੇ ਤੇ ਉੱਤੇ ਤਿੰਨ ਸੌ ਸੱਤ ਵਰਗੇ ਪਰਚੇ ਦੇ ਕੇ ਜੇਲ੍ਹ 'ਚ ਬਿਠਾਇਆ ਹੋਇਆ ਹੈ, ਉਸ ਨੂੰ ਆਪਣੀ ਮਾਂ ਨੂੰ ਮੋਢਾ ਦੇਣ ਲਈ ਛੁੱਟੀ ਨਹੀਂ ਮਿਲੀ, ਜ਼ਮਾਨਤ ਨਹੀਂ ਦਿੱਤੀ। ਹਾਲਾਂਕਿ ਤਿੰਨ ਸੌ ਸੱਤ ਦੇ ਵਿੱਚ ਛੇ ਛੇ ਮਹੀਨਿਆਂ, ਪੰਜ ਪੰਜ ਮਹੀਨਿਆਂ, ਚਾਰ ਚਾਰ ਮਹੀਨਿਆਂ 'ਚ ਵੀ ਜ਼ਮਾਨਤਾਂ ਹੋ ਜਾਂਦੀਆਂ, ਪਰ ਇਸ ਨੌਜਵਾਨ ਨੂੰ ਤਾਂ ਉਦੋਂ ਵੀ ਉੱਤੇ ਸਮਾਂ ਹੋ ਗਿਆ ਤੇ ਇਹਨੂੰ ਹਾਲੇ ਤੱਕ ਛੱਡ ਨਹੀਂ ਰਹੇ। ਮਤਲਬ ਮਕਸਦ ਕੀ ਹੈ? ਸਿਰਫ ਇੰਨਾ ਹੀ ਕਿ ਸਬਕ ਸਿਖਾਇਆ ਜਾਵੇ ਕਿ ਕੋਈ ਹੋਰ ਨੌਜਵਾਨ ਸੰਘਰਸ਼ ਦੇ ਰਸਤੇ ਨਾ ਤੁਰੇ, ਸਰਕਾਰਾਂ ਖਿਲਾਫ ਨਾ ਬੋਲੇ, ਧਰਨੇ ਨਾ ਦੇਵੇ। ਤੇ ਪੰਜਾਬ ਵਿੱਚ ਉਹ ਸਰਕਾਰ ਹੈ ਜਿਹੜੀ ਕਹਿੰਦੀ ਹੈ ਕਿ ਬਦਲਾਅ ਦੀ ਸਰਕਾਰ ਹੈ, ਤੇ ਜਿਹਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਖੁਦ ਕਿਸਾਨ ਦਾ ਪੁੱਤ ਹਾਂ। ਕੀ ਉਸ ਮੁੱਖ ਮੰਤਰੀ ਨੂੰ ਇਹ ਤਰਸ ਨਹੀਂ ਆ ਰਿਹਾ? ਇਹੀ ਇਕੱਲਾ ਨਹੀਂ, ਮੁਕੇਸ਼ ਮਲੌਦ ਵਰਗੇ ਆਗੂ ਪੀ ਆਰ ਟੀ ਸੀ ਵਾਲੇ ਜਿਹੜੇ ਜਿਹੜੇ ਕੰਡਕਟਰ ਨੇ, ਡਰਾਈਵਰ ਨੇ, ਜੇਲ੍ਹਾਂ ਵਿੱਚ ਡੱਕੇ ਹੋਏ ਨੇ। ਕੀ ਇਹ ਕਾਨੂੰਨ ਸਹੀ ਹੈ? ਕੀ ਮੈਂ ਫਿਰ ਨੌਜਵਾਨ ਤੇ ਆਉਣਾ ਹੈ ਕਿ ਕੀ ਇੱਕ ਨੌਜਵਾਨ ਨੂੰ ਆਪਣੀ ਮਾਂ ਨੂੰ ਮੋਢਾ ਦੇਣ ਦਾ ਅਧਿਕਾਰ ਵੀ ਹੈ ਨਹੀਂ? ਐਡਾ ਕਿੱਡਾ ਕਿ ਅੱਤਵਾਦੀ ਹੈ, ਐਡਾ ਕਿੱਡਾ ਕਿਹਦਾ ਗੁਨਾਹ ਹੈ? ਪਰ ਇਹ ਸਾਰੇ ਕੋਸੇ ਨੂੰ ਬਠਿੰਡਾ ਪੁਲਿਸ ਛਿੱਕੇ ਤੇ ਟੰਗ ਰਹੀ ਹੈ। ਬਠਿੰਡਾ ਦਾ ਪ੍ਰਸ਼ਾਸਨ ਇਸ ਨੂੰ ਅਣਗੌਲਿਆ ਕਰ ਰਿਹਾ ਹੈ। ਜਾਣ ਬੁੱਝ ਕੇ ਇੱਕ ਸਬਕ ਸਿਖਾਉਣ ਦੀ ਨੀਤੀ ਦੇ ਨਾਲ ਉਸ ਨੌਜਵਾਨ ਨੂੰ ਆਪਣੀ ਮਾਂ ਨੂੰ ਮੋਢਾ ਦੇਣ ਦਾ ਜਿਹੜਾ ਉਹ ਵੀ ਅਧਿਕਾਰ ਖੋਹ ਲਿਆ। ਦਸ ਤਰੀਕ ਦਸ ਜਨਵਰੀ ਦੀ ਉਹਦੀ ਮਾਤਾ ਦੀ ਜਿਹੜੀ ਹੈ ਡੈਥ ਹੋਈ ਹੈ, ਅੱਜ ਉੱਨੀ ਜਨਵਰੀ ਹੋ ਗਈ ਹੈ, ਨੌ ਦਿਨ ਦਾ ਸਮਾਂ ਹੋ ਗਿਆ। ਪਰਿਵਾਰ ਨੇ ਸੰਸਕਾਰ ਨਹੀਂ ਕੀਤਾ ਕਿ ਜਿੰਨਾ ਚਿਰ ਉਹ ਨਹੀਂ ਆਉਂਦਾ, ਆਪਣੀ ਮਾਂ ਨੂੰ ਮੋਢਾ ਨਹੀਂ ਦਿੰਦਾ, ਓਨਾ ਚਿਰ ਦਾ ਸੰਸਕਾਰ ਅਸੀਂ ਉਹ ਨਹੀਂ ਕਰਨਾ। ਸੋ ਇਸ ਤੇ ਸਾਰੇ ਪੰਜਾਬੀਆਂ ਨੂੰ, ਸਾਰੇ ਲੋਕਾਂ ਨੂੰ ਗੰਭੀਰ ਹੋਣ ਦੀ ਲੋੜ ਹੈ ਕਿ ਇੱਕ ਪਾਸੇ ਵੱਡੇ ਵੱਡੇ ਗੁਨਾਹ ਕਰਨ ਵਾਲੇ, ਬਲਾਤਕਾਰ ਵਰਗੀਆਂ ਘਟਨਾਵਾਂ ਕਰਨ ਵਾਲਿਆਂ ਨੂੰ ਫੁੱਲਾਂ ਦੇ ਹਾਰ ਪਾ ਕੇ ਬਾਹਰ ਲੈ ਕੇ ਆਂਦਾ ਜਾਂਦਾ ਜੇਲ੍ਹਾਂ ਤੋਂ, ਤੇ ਦੂਜੇ ਪਾਸੇ ਲੋਕਾਂ ਲਈ ਲੜਨ ਵਾਲੇ, ਸੰਘਰਸ਼ ਕਰਨ ਵਾਲੇ ਇੱਕ ਆਮ ਕਿਸਾਨ ਦੇ ਪੁੱਤ ਨੂੰ ਜੇਲ੍ਹ ਦੇ ਵਿੱਚ ਰੋਲਿਆ ਜਾਂਦਾ ਤੇ ਉਹਦੀ ਮਾਂ ਨੂੰ ਮੋਢਾ ਦੇਣ ਦਾ ਅਧਿਕਾਰ ਵੀ ਉਹ ਤੋਂ ਖੋਹ ਲਿਆ ਜਾਂਦਾ। ਸੋ ਇਹ ਹਾਲਾਤ ਹੈ ਪੰਜਾਬ ਦੇ ਇਸ ਵਕਤ। ਜਿਸ ਪੱਧਰ ਤੇ ਪੰਜਾਬ ਦੇ ਵਿੱਚ ਜ਼ਬਾਨਬੰਦੀ ਪਹੁੰਚ ਚੁੱਕੀ ਹੈ, ਜਿਸ ਪੱਧਰ ਤੇ ਪੰਜਾਬ ਦੇ ਵਿੱਚ ਪੁਲਿਸ ਪੁਲਿਸੀਆ ਰਾਜ ਸਥਾਪਿਤ ਹੋ ਰਿਹਾ ਹੈ, ਇਹ ਤੇ ਸਾਰਿਆਂ ਨੂੰ ਚਿੰਤਾ ਕਰਨ ਦੀ ਲੋੜ ਹੈ, ਇਹ ਤੇ ਸਾਰਿਆਂ ਨੂੰ ਸੋਚਣ ਦੀ ਲੋੜ ਹੈ। ਪੰਜਾਬ ਨਹੀਂ ਦੇਖਦੇ ਦੇਖਦੇ ਸਾਡੇ ਹੱਥੋਂ ਚਲਿਆ ਜਾਵੇਗਾ। ਅੱਜ ਜੋ ਅਸੀਂ ਬੋਲਣ ਦਾ ਅਧਿਕਾਰ ਕਹਿੰਦੇ ਆ, ਅੱਜ ਜੋ ਅਸੀਂ ਧਰਨੇ ਲਾਉਣ ਦਾ ਅਧਿਕਾਰ ਕਹਿੰਦੇ ਆ, ਇਹ ਸਿਰਫ ਗੱਲਾਂ ਰਹਿ ਜਾਣਗੀਆਂ। ਅਸਲ ਦੇ ਵਿੱਚ ਇਹ ਸਾਰਾ ਕੁਝ ਸਾਡੇ ਕੋਲੇ ਨਹੀਂ ਰਹਿਣਾ। ਮਾਂ ਪੁੱਤ ਆਪਦੀਆਂ ਮਾਵਾਂ ਨੂੰ ਮੋਢੇ ਦੇਣ ਨੂੰ ਤਰਸਣਗੇ। ਜੇਲ੍ਹਾਂ ਦੇ ਵਿੱਚ ਇਹ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਬਿਠਾ ਬਿਠਾ ਕੇ ਕਾਲ ਕੋਠੜੀਆਂ ਦੇ ਵਿੱਚ ਉਹਨਾਂ ਦੀਆਂ ਜ਼ਿੰਦਗੀਆਂ ਤਬਾਹ ਕਰ ਦੇਣਗੀਆਂ। ਪਰ ਦੂਜੇ ਪਾਸੇ ਇਸੇ ਹੀ ਜਿਹੜੀ ਹੈ ਰਾਜ ਦੇ ਵਿੱਚ ਅਜਿਹੇ ਵੀ ਲੋਕ ਨੇ ਜਿਨ੍ਹਾਂ ਤੇ ਪਰਚੇ ਨੇ ਤੇ ਉਹ ਸ਼ਰੇਆਮ ਘੁੰਮ ਰਹੇ ਨੇ, ਸ਼ਰੇਆਮ ਉਹ ਜਿਹੜੀਆਂ ਰੈਲੀਆਂ ਕਾਨਫਰੰਸਾਂ ਕਰ ਰਹੇ ਨੇ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਸੋ ਇਹ ਬਠਿੰਡਾ ਜ਼ਿਲ੍ਹਾ ਦਾ ਨੌਜਵਾਨ ਸੀ ਜਿਸ ਦੀ ਇਹ ਗੱਲ ਸੁਣਾਈ ਹੈ। ਬੜੀ ਦਰਦਨਾਕ ਕਹਾਣੀ ਹੈ। ਅੱਜ ਵੀ ਬਠਿੰਡਾ ਦੇ ਵਿੱਚ ਇਸ ਨੌਜਵਾਨ ਦੀ ਰਿਹਾਈ ਲਈ ਧਰਨਾ ਚੱਲ ਰਿਹਾ।
ਦੋਸਤੋ, ਇਹ ਨੌਜਵਾਨ ਬਠਿੰਡਾ ਜ਼ਿਲ੍ਹੇ ਦੇ ਪਿੰਡ ਜਿਉਂਦ ਦਾ, ਸ਼ਗਨ ਇਹਦਾ ਨਾਮ ਹੈ। ਇਸ ਵਕਤ ਇਹ ਬਠਿੰਡਾ ਦੀ ਜੇਲ੍ਹ ਦੇ ਵਿੱਚ। ਕਸੂਰ ਇਹਦਾ ਇਹ ਹੈ ਕਿ ਆਦਰਸ਼ ਸਕੂਲ ਚੌਕੇ ਦੇ ਵਿੱਚ ਅਧਿਆਪਕਾਂ ਦੇ ਹੱਕਾਂ ਦੀ ਲੜਾਈ ਸੀ, ਠੇਕੇਦਾਰਾਂ ਦੀ ਲੁੱਟ ਖਿਲਾਫ ਲੜਾਈ ਸੀ, ਉਸ ਦੇ ਵਿੱਚ ਸੰਘਰਸ਼ ਦੇ ਵਿੱਚ ਜਾਂਦਾ ਹੈ ਤੇ ਪੁਲਿਸ ਇਹਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਹਦੇ ਨਾਲ ਕਈ ਹੋਰ ਕਿਸਾਨ ਆਗੂਆਂ ਤੇ ਅਧਿਆਪਕਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਬਾਕੀਆਂ ਨੂੰ ਸਮਝੌਤੇ ਤਹਿਤ ਛੱਡ ਦਿੱਤਾ ਜਾਂਦਾ ਹੈ, ਪਰ ਇਸ ਨੌਜਵਾਨ ਤੇ ਦੇ ਨਾਲ ਇੱਕ ਹੋਰ ਕਿਸਾਨ ਨੂੰ ਜੇਲ੍ਹ ਦੇ ਵਿੱਚ ਡੱਕ ਲਿਆ ਜਾਂਦਾ ਹੈ। ਅੱਜ ਲਗਭਗ ਸੱਤ ਤੋਂ ਅੱਠ ਮਹੀਨੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਹੋ ਗਏ ਹੈ, ਪਰ ਹਾਲੇ ਤੱਕ ਇਹਨਾਂ ਦੀ ਜ਼ਮਾਨਤ ਤੱਕ ਨਹੀਂ ਹੋਈ। ਸਭ ਤੋਂ ਵੱਡੀ ਦੁਖਦਾਇਕ ਗੱਲ ਇਹ ਹੈ ਕਿ ਇਸ ਨੌਜਵਾਨ ਦੀ ਮਾਤਾ ਦੀ ਡੈਥ ਦਸ ਤਰੀਕ ਦੀ ਹੋਈ ਹੋਈ ਹੈ, ਪਰ ਪੁਲਿਸ ਨੇ ਨਾ ਤਾਂ ਉਸ ਨੌਜਵਾਨ ਨੂੰ, ਪ੍ਰਸ਼ਾਸਨ ਨੇ, ਸਰਕਾਰ ਨੇ ਨਾ ਤਾਂ ਉਸ ਨੌਜਵਾਨ ਨੂੰ ਉਹਦੀ ਮਾਤਾ ਨੂੰ ਮਿਲਣ ਦਿੱਤਾ, ਨਾ ਉਸ ਨੂੰ ਹੁਣ ਮਰਨ ਤੋਂ ਬਾਅਦ ਵੀ ਮੋਢਾ ਦੇਣ ਲਈ ਛੁੱਟੀ ਮਿਲ ਰਹੀ ਹੈ, ਜੇਲ੍ਹ ਦੇ ਵਿੱਚੋਂ ਜ਼ਮਾਨਤ ਮਿਲ ਰਹੀ ਹੈ। ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਇੱਥੇ ਕਾਨੂੰਨ ਦੂਹਰਾ ਹੈ। ਬਲਾਤਕਾਰੀਆਂ, ਲੁਟੇਰਿਆਂ, ਦੇਸ਼ ਨੂੰ ਲੁੱਟਣ ਵਾਲਿਆਂ, ਡਾਕੂਆਂ ਲਈ ਕਾਨੂੰਨ ਵੱਖਰਾ ਹੈ, ਉਹਨਾਂ ਨੂੰ ਪੈਰੋਲਾਂ ਵੀ ਮਿਲਦੀਆਂ, ਜ਼ਮਾਨਤਾਂ ਵੀ ਮਿਲਦੀਆਂ ਤੇ ਬਰੀ ਵੀ ਕਰ ਦਿੱਤੇ ਜਾਂਦੇ ਆ। ਦੂਜੇ ਪਾਸੇ ਲੋਕ ਲੋਕਾਂ ਲਈ ਸੰਘਰਸ਼ ਕਰਨ ਵਾਲਿਆਂ ਲਈ ਇਸ ਤਰੀਕੇ ਦੇ ਕਾਨੂੰਨ ਹੈ। ਇਸ ਨੌਜਵਾਨ ਦੀ ਮਾਤਾ ਜਦੋਂ ਬਿਮਾਰ ਵੀ ਸੀ, ਹਸਪਤਾਲ ਦੇ ਵਿੱਚ ਵਿਲਕ ਰਹੀ ਸੀ, ਆਪਦੇ ਪੁੱਤ ਨੂੰ ਸ਼ਗਨੀ ਸ਼ਗਨੀ ਕਰ ਰਹੀ ਸੀ, ਕਿਉਂਕਿ ਪਿਆਰ ਨਾਮ ਨਾਲ ਸ਼ਗਨੀ ਲੈਂਦੀ ਸੀ, ਉਹ ਸ਼ਗਨੀ ਸ਼ਗਨੀ ਕਰਦੀ ਇਸ ਦੁਨੀਆ ਤੋਂ ਰੁਖਸਤ ਹੋ ਗਈ, ਪਰ ਇਹਨਾਂ ਹਾਕਮਾਂ ਨੂੰ, ਇਹਨਾਂ ਸਰਕਾਰਾਂ ਨੂੰ ਤਰਸ ਨਹੀਂ ਆਇਆ, ਇੱਕ ਪੁੱਤ ਨੂੰ ਉਹਦੀ ਮਾਂ ਨਾਲ ਨਹੀਂ ਮਿਲਾਇਆ ਗਿਆ। ਇਹ ਐਡਾ ਵੱਡਾ ਕਸੂਰ ਨਹੀਂ ਹੈ ਇਸ ਨੌਜਵਾਨ ਦਾ ਜਿਸ ਤਰੀਕੇ ਨਾਲ ਇਹਦੇ ਨਾਲ ਵਿਹਾਰ ਹੋ ਰਿਹਾ। ਲੋਕਾਂ ਲਈ ਸੰਘਰਸ਼ ਦੇ ਵਿੱਚ ਗਿਆ, ਸੰਘਰਸ਼ 'ਚ ਗਏ ਦੀ ਗ੍ਰਿਫਤਾਰੀ ਪੈ ਗਈ, ਪਰਚਾ ਪਾ ਦਿੱਤਾ, ਪਰ ਉਸ ਤੋਂ ਬਾਅਦ ਕੇਸ ਨੂੰ ਚਲਾਇਆ ਨਹੀਂ ਗਿਆ। ਪੁਲਿਸ ਜਾਣਬੁੱਝ ਕੇ ਕੇਸ ਨਹੀਂ ਚਲਾ ਰਹੀ ਕਿ ਕੇਸ ਚਲਾਵਾਂਗੇ ਤਾਂ ਕਾਨੂੰਨ ਮੁਤਾਬਕ ਇਹਨੂੰ ਜ਼ਮਾਨਤ ਜਿਹੜੀ ਆ ਉਹ ਮਿਲ ਜਾਣੀ ਹੈ। ਜਾਣਬੁੱਝ ਕੇ ਜੇਲ੍ਹ ਦੇ ਵਿੱਚ ਡੱਕਿਆ ਹੋਇਆ। ਕਸੂਰ ਸਿਰਫ ਇੰਨਾ ਹੈ ਕਿ ਇਹ ਸੰਘਰਸ਼ੀ ਨੌਜਵਾਨ ਹੈ, ਇਹ ਸੰਘਰਸ਼ਾਂ ਦੇ ਵਿੱਚ ਜਾਂਦਾ ਹੈ, ਲੋਕਾਂ ਦੇ ਹੱਕਾਂ ਦੇ ਲਈ ਆਵਾਜ਼ ਉਠਾਉਂਦਾ ਹੈ। ਜੌਂਦ ਪਿੰਡ ਦੀ ਜ਼ਮੀਨ ਦਾ ਮਸਲਾ ਹੋਵੇ, ਚੌਕੇ ਸਕੂਲ ਦੇ ਆਦਰਸ਼ ਸਕੂਲ ਦਾ ਮਸਲਾ ਹੋਵੇ, ਚੌਕੇ ਪਿੰਡ ਦੇ, ਉੱਥੇ ਜਾਂਦਾ ਹੈ। ਇਸੇ ਚੱਕਰ ਦੇ ਵਿੱਚ ਇਹਦੀ ਮਾਤਾ ਬਿਮਾਰ ਵੀ ਜਦੋਂ ਰਹੀ ਹੈ, ਪੁਲਿਸ ਨੇ ਉਦੋਂ ਵੀ ਮਿਲ ਨਹੀਂ ਦਿੱਤਾ ਜਾਂਦਾ। ਇੱਥੋਂ ਤੱਕ ਕਿ ਉਸੇ ਆਦੇਸ਼ ਹਸਪਤਾਲ ਦੇ ਵਿੱਚੋਂ ਕਹਿੰਦੇ ਇਹਦਾ ਮੈਡੀਕਲ ਹੋਇਆ ਤੇ ਉਸੇ 'ਚ ਇਹਦੀ ਮਾਤਾ ਦਾਖਲ ਸੀ, ਉਦੋਂ ਵੀ ਪੁਲਿਸ ਨੇ ਇੰਨਾ ਤਰਸ ਨਹੀਂ ਖਾਧਾ ਕਿ ਇਹਨੂੰ ਮਿਲਾ ਦਿੱਤਾ ਜਾਵੇ। ਕੀ ਇਹ ਮਨੁੱਖੀ ਅਧਿਕਾਰਾਂ ਦੇ ਹੱਕ ਵਾਲੀ ਗੱਲ ਹੈ? ਕੀ ਇਹ ਨੈਚੁਰਲ ਜਸਟਿਸ ਦੇ ਹੱਕ ਵਾਲੀ ਗੱਲ ਹੈ? ਕੀ ਇਸ ਨੌਜਵਾਨ ਦਾ ਐਡਾ ਕਸੂਰ ਹੈ? ਕੋਈ ਇਹ ਬਲਾਤਕਾਰੀ ਹੈ? ਕਿੱਡਾ ਕੁ ਵੱਡਾ ਕ੍ਰਿਮੀਨਲ ਹੈ ਇਹ, ਕਿੱਡਾ ਕੁ ਵੱਡਾ ਦੋਸ਼ੀ ਹੈ ਇਹ, ਜਿਹੜਾ ਇੱਕ ਪੁੱਤ ਨੂੰ ਉਹਦੀ ਮਾਂ ਨਾਲ ਨਹੀਂ ਮਿਲਾਇਆ ਗਿਆ ਤੇ ਅੰਤ ਮਾਂ ਇਸ ਦੁਨੀਆ ਤੋਂ ਰੁਖਸਤ ਹੋ ਗਈ ਤੇ ਉਹਨੂੰ ਮੋਢਾ ਦੇਣ ਲਈ ਵੀ ਇਸ ਨੂੰ ਛੁੱਟੀ ਨਹੀਂ ਦਿੱਤੀ। ਇੱਥੇ ਵੱਡੇ ਵੱਡੇ ਗੈਂਗਸਟਰਾਂ, ਵੱਡੇ ਵੱਡੇ ਅਪਰਾਧੀਆਂ ਨੂੰ ਛੁੱਟੀਆਂ ਮਿਲ ਜਾਂਦੀਆਂ ਆਪਣੇ ਮਾਤਾ ਪਿਤਾ ਦੇ ਸੰਸਕਾਰ ਲਈ, ਪਰ ਇੱਕ ਨੌਜਵਾਨ ਜਿਹਦਾ ਕੋਈ ਕਸੂਰ ਵੀ ਨਹੀਂ, ਜਿਹਦੇ ਤੇ ਉੱਤੇ ਤਿੰਨ ਸੌ ਸੱਤ ਵਰਗੇ ਪਰਚੇ ਦੇ ਕੇ ਜੇਲ੍ਹ 'ਚ ਬਿਠਾਇਆ ਹੋਇਆ ਹੈ, ਉਸ ਨੂੰ ਆਪਣੀ ਮਾਂ ਨੂੰ ਮੋਢਾ ਦੇਣ ਲਈ ਛੁੱਟੀ ਨਹੀਂ ਮਿਲੀ, ਜ਼ਮਾਨਤ ਨਹੀਂ ਦਿੱਤੀ। ਹਾਲਾਂਕਿ ਤਿੰਨ ਸੌ ਸੱਤ ਦੇ ਵਿੱਚ ਛੇ ਛੇ ਮਹੀਨਿਆਂ, ਪੰਜ ਪੰਜ ਮਹੀਨਿਆਂ, ਚਾਰ ਚਾਰ ਮਹੀਨਿਆਂ 'ਚ ਵੀ ਜ਼ਮਾਨਤਾਂ ਹੋ ਜਾਂਦੀਆਂ, ਪਰ ਇਸ ਨੌਜਵਾਨ ਨੂੰ ਤਾਂ ਉਦੋਂ ਵੀ ਉੱਤੇ ਸਮਾਂ ਹੋ ਗਿਆ ਤੇ ਇਹਨੂੰ ਹਾਲੇ ਤੱਕ ਛੱਡ ਨਹੀਂ ਰਹੇ। ਮਤਲਬ ਮਕਸਦ ਕੀ ਹੈ? ਸਿਰਫ ਇੰਨਾ ਹੀ ਕਿ ਸਬਕ ਸਿਖਾਇਆ ਜਾਵੇ ਕਿ ਕੋਈ ਹੋਰ ਨੌਜਵਾਨ ਸੰਘਰਸ਼ ਦੇ ਰਸਤੇ ਨਾ ਤੁਰੇ, ਸਰਕਾਰਾਂ ਖਿਲਾਫ ਨਾ ਬੋਲੇ, ਧਰਨੇ ਨਾ ਦੇਵੇ। ਤੇ ਪੰਜਾਬ ਵਿੱਚ ਉਹ ਸਰਕਾਰ ਹੈ ਜਿਹੜੀ ਕਹਿੰਦੀ ਹੈ ਕਿ ਬਦਲਾਅ ਦੀ ਸਰਕਾਰ ਹੈ, ਤੇ ਜਿਹਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਖੁਦ ਕਿਸਾਨ ਦਾ ਪੁੱਤ ਹਾਂ। ਕੀ ਉਸ ਮੁੱਖ ਮੰਤਰੀ ਨੂੰ ਇਹ ਤਰਸ ਨਹੀਂ ਆ ਰਿਹਾ? ਇਹੀ ਇਕੱਲਾ ਨਹੀਂ, ਮੁਕੇਸ਼ ਮਲੌਦ ਵਰਗੇ ਆਗੂ ਪੀ ਆਰ ਟੀ ਸੀ ਵਾਲੇ ਜਿਹੜੇ ਜਿਹੜੇ ਕੰਡਕਟਰ ਨੇ, ਡਰਾਈਵਰ ਨੇ, ਜੇਲ੍ਹਾਂ ਵਿੱਚ ਡੱਕੇ ਹੋਏ ਨੇ। ਕੀ ਇਹ ਕਾਨੂੰਨ ਸਹੀ ਹੈ? ਕੀ ਮੈਂ ਫਿਰ ਨੌਜਵਾਨ ਤੇ ਆਉਣਾ ਹੈ ਕਿ ਕੀ ਇੱਕ ਨੌਜਵਾਨ ਨੂੰ ਆਪਣੀ ਮਾਂ ਨੂੰ ਮੋਢਾ ਦੇਣ ਦਾ ਅਧਿਕਾਰ ਵੀ ਹੈ ਨਹੀਂ? ਐਡਾ ਕਿੱਡਾ ਕਿ ਅੱਤਵਾਦੀ ਹੈ, ਐਡਾ ਕਿੱਡਾ ਕਿਹਦਾ ਗੁਨਾਹ ਹੈ? ਪਰ ਇਹ ਸਾਰੇ ਕੋਸੇ ਨੂੰ ਬਠਿੰਡਾ ਪੁਲਿਸ ਛਿੱਕੇ ਤੇ ਟੰਗ ਰਹੀ ਹੈ। ਬਠਿੰਡਾ ਦਾ ਪ੍ਰਸ਼ਾਸਨ ਇਸ ਨੂੰ ਅਣਗੌਲਿਆ ਕਰ ਰਿਹਾ ਹੈ। ਜਾਣ ਬੁੱਝ ਕੇ ਇੱਕ ਸਬਕ ਸਿਖਾਉਣ ਦੀ ਨੀਤੀ ਦੇ ਨਾਲ ਉਸ ਨੌਜਵਾਨ ਨੂੰ ਆਪਣੀ ਮਾਂ ਨੂੰ ਮੋਢਾ ਦੇਣ ਦਾ ਜਿਹੜਾ ਉਹ ਵੀ ਅਧਿਕਾਰ ਖੋਹ ਲਿਆ। ਦਸ ਤਰੀਕ ਦਸ ਜਨਵਰੀ ਦੀ ਉਹਦੀ ਮਾਤਾ ਦੀ ਜਿਹੜੀ ਹੈ ਡੈਥ ਹੋਈ ਹੈ, ਅੱਜ ਉੱਨੀ ਜਨਵਰੀ ਹੋ ਗਈ ਹੈ, ਨੌ ਦਿਨ ਦਾ ਸਮਾਂ ਹੋ ਗਿਆ। ਪਰਿਵਾਰ ਨੇ ਸੰਸਕਾਰ ਨਹੀਂ ਕੀਤਾ ਕਿ ਜਿੰਨਾ ਚਿਰ ਉਹ ਨਹੀਂ ਆਉਂਦਾ, ਆਪਣੀ ਮਾਂ ਨੂੰ ਮੋਢਾ ਨਹੀਂ ਦਿੰਦਾ, ਓਨਾ ਚਿਰ ਇਹਦਾ ਸੰਸਕਾਰ ਅਸੀਂ ਉਹ ਨਹੀਂ ਕਰਨਾ। ਸੋ ਇਸ ਤੇ ਸਾਰੇ ਪੰਜਾਬੀਆਂ ਨੂੰ, ਸਾਰੇ ਲੋਕਾਂ ਨੂੰ ਗੰਭੀਰ ਹੋਣ ਦੀ ਲੋੜ ਹੈ ਕਿ ਇੱਕ ਪਾਸੇ ਵੱਡੇ ਵੱਡੇ ਗੁਨਾਹ ਕਰਨ ਵਾਲੇ, ਬਲਾਤਕਾਰ ਵਰਗੀਆਂ ਘਟਨਾਵਾਂ ਕਰਨ ਵਾਲਿਆਂ ਨੂੰ ਫੁੱਲਾਂ ਦੇ ਹਾਰ ਪਾ ਕੇ ਬਾਹਰ ਲੈ ਕੇ ਆਂਦਾ ਜਾਂਦਾ ਜੇਲ੍ਹਾਂ ਤੋਂ, ਤੇ ਦੂਜੇ ਪਾਸੇ ਲੋਕਾਂ ਲਈ ਲੜਨ ਵਾਲੇ, ਸੰਘਰਸ਼ ਕਰਨ ਵਾਲੇ ਇੱਕ ਆਮ ਕਿਸਾਨ ਦੇ ਪੁੱਤ ਨੂੰ ਜੇਲ੍ਹ ਦੇ ਵਿੱਚ ਰੋਲਿਆ ਜਾਂਦਾ ਤੇ ਉਹਦੀ ਮਾਂ ਨੂੰ ਮੋਢਾ ਦੇਣ ਦਾ ਅਧਿਕਾਰ ਵੀ ਉਹ ਤੋਂ ਖੋਹ ਲਿਆ ਜਾਂਦਾ। ਸੋ ਇਹ ਹਾਲਾਤ ਹੈ ਪੰਜਾਬ ਦੇ ਇਸ ਵਕਤ। ਜਿਸ ਪੱਧਰ ਤੇ ਪੰਜਾਬ ਦੇ ਵਿੱਚ ਜ਼ਬਾਨਬੰਦੀ ਪਹੁੰਚ ਚੁੱਕੀ ਹੈ, ਜਿਸ ਪੱਧਰ ਤੇ ਪੰਜਾਬ ਦੇ ਵਿੱਚ ਪੁਲਿਸ ਪੁਲਿਸੀਆ ਰਾਜ ਸਥਾਪਿਤ ਹੋ ਰਿਹਾ ਹੈ, ਇਹ ਤੇ ਸਾਰਿਆਂ ਨੂੰ ਚਿੰਤਾ ਕਰਨ ਦੀ ਲੋੜ ਹੈ, ਇਹ ਤੇ ਸਾਰਿਆਂ ਨੂੰ ਸੋਚਣ ਦੀ ਲੋੜ ਹੈ। ਪੰਜਾਬ ਨਹੀਂ ਦੇਖਦੇ ਦੇਖਦੇ ਸਾਡੇ ਹੱਥੋਂ ਚਲਿਆ ਜਾਵੇਗਾ। ਅੱਜ ਜੋ ਅਸੀਂ ਬੋਲਣ ਦਾ ਅਧਿਕਾਰ ਕਹਿੰਦੇ ਆ, ਅੱਜ ਜੋ ਅਸੀਂ ਧਰਨੇ ਲਾਉਣ ਦਾ ਅਧਿਕਾਰ ਕਹਿੰਦੇ ਆ, ਇਹ ਸਿਰਫ ਗੱਲਾਂ ਰਹਿ ਜਾਣਗੀਆਂ। ਅਸਲ ਦੇ ਵਿੱਚ ਇਹ ਸਾਰਾ ਕੁਝ ਸਾਡੇ ਕੋਲੇ ਨਹੀਂ ਰਹਿਣਾ। ਮਾਂ ਪੁੱਤ ਆਪਦੀਆਂ ਮਾਵਾਂ ਨੂੰ ਮੋਢੇ ਦੇਣ ਨੂੰ ਤਰਸਣਗੇ। ਜੇਲ੍ਹਾਂ ਦੇ ਵਿੱਚ ਇਹ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਬਿਠਾ ਬਿਠਾ ਕੇ ਕਾਲ ਕੋਠੜੀਆਂ ਦੇ ਵਿੱਚ ਉਹਨਾਂ ਦੀਆਂ ਜ਼ਿੰਦਗੀਆਂ ਤਬਾਹ ਕਰ ਦੇਣਗੀਆਂ। ਪਰ ਦੂਜੇ ਪਾਸੇ ਇਸੇ ਹੀ ਜਿਹੜੀ ਹੈ ਰਾਜ ਦੇ ਵਿੱਚ ਅਜਿਹੇ ਵੀ ਲੋਕ ਨੇ ਜਿਨ੍ਹਾਂ ਤੇ ਪਰਚੇ ਨੇ ਤੇ ਸ਼ਰੇਆਮ ਘੁੰਮ ਰਹੇ ਨੇ, ਸ਼ਰੇਆਮ ਉਹ ਜਿਹੜੀਆਂ ਰੈਲੀਆਂ ਕਾਨਫਰੰਸਾਂ ਕਰ ਰਹੇ ਨੇ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਸੋ ਇਹ ਬਠਿੰਡਾ ਜ਼ਿਲ੍ਹਾ ਦਾ ਨੌਜਵਾਨ ਸੀ ਜਿਸ ਦੀ ਇਹ ਗੱਲ ਸੁਣਾਈ ਹੈ। ਬੜੀ ਦਰਦਨਾਕ ਕਹਾਣੀ ਹੈ। ਅੱਜ ਵੀ ਬਠਿੰਡਾ ਦੇ ਵਿੱਚ ਇਸ ਨੌਜਵਾਨ ਦੀ ਰਿਹਾਈ ਲਈ ਧਰਨਾ ਚੱਲ ਰਿਹਾ।